ਟੋਲ ਟੈਕਸ ਤੋਂ ਆਏ ਆ, ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ। ਪਠਾਨਕੋਟ ਤੋਂ ਆਉਂਦੇ ਆ, ਤੂੜੀ ਲਾ ਕੇ। ਉਹਨਾਂ ਨੂੰ ਪਿੱਛੇ ਪਤਾ ਕਰ ਲਿਆ ਵੀ ਇਹਨਾਂ ਤੀਹ ਚਾਲੀ ਹਜ਼ਾਰ ਰੁਪਇਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ। ਜਿਹੜੀ ਮੇਨ ਗੱਲ ਹੋਈ ਆ, ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ, ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਲਾਰੀ ਗੱਡੀ, ਡਰਾਈਵਰ ਨੇ ਇਹਦੇ ਚਪੇੜ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ, ਵੀ ਗੱਡੀ ਖਿੱਚ ਦੇ, ਇਹ ਬੰਦੇ ਚੋਰ ਨੇ। ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ। ਮੈਂ ਬੜੀ ਚਿਰ ਦਾ ਆਖਦੇ ਵੀ ਗੱਡੀ ਖਿਲਾਰੋ, ਕੋਈ ਗੱਲ ਨਹੀਂ। ਮੈਂ ਜੇ ਕੋਈ ਗਲਤੀ ਹੋਏਗੀ ਤੁਹਾਨੂੰ ਖਿਲਾਰ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ।
ਨਾਂ ਕੀ ਤੁਹਾਡਾ?
ਨਾਮ ਮੇਰਾ ਗੁਰਮੀਤ ਆ।
ਡਰਾਈਵਰ ਦਾ ਨਾਂ ਕੀ ਹੈ?
ਡਰਾਈਵਰ ਦਾ ਨਾਮ ਇਹ ਜੋਨੀ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਗੁਰਦਾਸਪੁਰ ਆ, ਆਪਣੇ ਕਲਾਨੌਰ ਲਾਗੇ ਬਖਸੀ ਵਾਲਾ। ਤੂੜੀ ਲਾ ਕੇ ਆਉਂਦੇ ਆ।
ਹੁਣ ਗੁਰਦਾਸਪੁਰ ਨੂੰ ਜਾ ਰਹੇ ਸੀ?
ਹਾਂਜੀ, ਗੁਰਦਾਸਪੁਰ ਜਾਂਦੇ ਸਰ।
ਅੱਛਾ।
ਭਾਈ, ਕੀ ਨਾਂ ਆਪਣਾ ਔਰ ਕੀ ਗੱਲਬਾਤ ਹੋਈ ਹੈ ਜੀ?
ਕੁਛ ਨਹੀਂ ਭਾਜੀ, ਸਾਨੂੰ ਕਾਲ ਆਈ ਸੀਗੀ ਸਾਡੇ ਕੰਟਰੋਲ ਰੂਮ ਤੋਂ ਹੀ, ਜਿੱਦਾਂ ਗੱਡੀ ਉੱਥੇ ਡਿੱਗੀ ਹੈ, ਕੋਈ ਐਕਸੀਡੈਂਟ ਵਗੈਰਾ ਹੋਇਆ। ਅਸੀਂ ਆ ਕੇ ਦੇਖਿਆ ਸੀ ਮੌਕੇ ਤੇ ਮੁੰਡੇ, ਇੱਕ ਐਂਬੂਲੈਂਸ ਲੱਗੀ ਸੀ, ਉਹਨਾਂ ਨੂੰ ਚਾਲੀ ਪੰਜਾਹ ਸਾਲ ਦੇ ਬੰਦੇ ਸੀਗੇ ਤਿੰਨ, ਉਹਨਾਂ ਨੂੰ ਲੈ ਗਏ ਹਸਪੀਟਲ ਸਿੰਘੋਵਾਲ। ਇੱਥੇ ਕਹਿੰਦੇ ਵੀ ਇੱਥੋਂ ਕੋਈ ਟੋਲ ਤੋਂ ਮੁੰਡੇ ਮਗਰ ਲੱਗੇ ਸੀ ਬੰਦੇ, ਸਾਈਡ ਮਾਰੀ ਗੱਡੀ ਨੂੰ, ਗੱਡੀ ਪਰਲੀ ਸਾਈਡ ਨੂੰ ਜਾ ਰਹੀ ਹੈ ਅੰਮ੍ਰਿਤਸਰ ਸਾਈਡ ਨੂੰ, ਇੱਥੋਂ ਪਲਟੀ ਖਾਧੀ, ਰੋਡ ਦੀ ਸਿੱਧੀ ਥੱਲੇ ਜਾ ਕੇ ਡਿੱਗੀ ਆ ਤੇ ਥੋੜ੍ਹੇ ਬਹੁਤ ਸੱਟਾਂ ਲੱਗੀਆਂ ਉਹਨਾਂ ਨੂੰ ਹਸਪੀਟਲ 'ਚ, ਬਾਕੀ ਠੀਕ ਆ ਓਵਰਆਲ।
ਜਾਨ ਬਚ ਗਈ ਹੈ?
ਜਾਨ ਬਚ ਗਈ ਆ, ਥੋੜ੍ਹੇ ਬਹੁਤ ਸੱਟਾਂ ਚਲੋ ਲੱਗੀਆਂ ਹੀ ਉਹਨਾਂ ਦੇ।
ਇਹ ਲੁੱਟ ਖੋਹ ਵਾਲੇ ਕਹਿ ਰਹੇ ਵੀ ਕੋਈ ਮਗਰ ਲੱਗੇ?
ਕਹਿ ਤੇ ਇਹ ਲੁੱਟ ਖੋਹ ਰਹੇ ਵੀ ਬੰਦਿਆਂ ਨੇ ਸਾਈਡ ਮਾਰੀ ਆ, ਨੂੰ ਖਿਲਾਰਨ ਦੀ ਕੋਸ਼ਿਸ਼ ਕਰਕੇ, ਕਿਉਂਕਿ ਇਹ ਤੂੜੀ ਲਾਹ ਕੇ ਆਏ ਨਾ, ਤੂੜੀ ਜੰਮੂ ਲਾਹ ਜਾਂਦੇ ਆ, ਫਿਰ ਉਧਰੋਂ ਪੈਸੇ ਮਿਲਦੇ ਉਹਨਾਂ ਨੂੰ, ਪੈਸੇ ਲੈ ਕੇ ਆਉਂਦੇ। ਹੁਣ ਇਹਨਾਂ ਦਾ ਕਹਿਣ ਦਾ ਵੀ ਸਾਨੂੰ ਲੁੱਟ ਖੋਹ ਵਾਲੇ ਬੰਦੇ ਪਏ, ਉਹਨਾਂ ਸਾਈਡ ਮਾਰੀ ਆ, ਸੁੱਟਿਆ ਆ। ਚਲੋ ਇੱਥੇ ਲੋਕ ਰਸਤਾ ਚੱਲਦਾ ਸੀ, ਕੋਈ ਭੀੜ ਭ- ਭੜੱਕੇ ਵਾਲੇ ਲੋਕ ਪੈ ਖਲੋ ਗਏ ਆ, ਤਾਂ ਕਰਕੇ ਥੋੜ੍ਹਾ ਬਚਾਅ ਆ ਗਿਆ ਉਹਨਾਂ ਦਾ।
ਗੱਡੀ ਸਾਂਭੀ ਨਹੀਂ ਗਈ ਬਾਅਦ 'ਚ?
ਹਾਂਜੀ।
ਬਾਅਦ 'ਚ ਸਾਂਭੀ ਨਹੀਂ ਗਈ ਨਾ ਕੋਲੋਂ?
ਸਮਝ ਨਹੀਂ ਲੱਗੀ ਵੀ ਕੀ ਹੋਇਆ, ਬਸ ਉਹ ਬੰਦੇ ਨਹੀਂ ਲੱਭੇ ਜਿਹੜੇ ਸਾਈਡ ਮਾਰ ਕੇ ਉਹ ਭੱਜ ਗਏ ਮੌਕੇ ਤੋਂ।
ਇਹ ਕਿਹੜੀ ਲੋਕੇਸ਼ਨ ਕਿਹੜੀ ਹੈ?
ਇਹ ਦੀਨਾਨਗਰ ਬਾਈਪਾਸ 'ਚ ਭਾਜੀ।
ਇਹ ਦਬੁਰਜੀ ਬਾਈਪਾਸ।
ਦੁਬੱਦੀ। ਕੀ ਨਾਮ ਭਾਈ ਆਪਣਾ?
ਮੇਰਾ ਨਾਮ ਭਾਜੀ ਰਾਜਵਿੰਦਰ ਸਿੰਘ ਜੀ। ਮੈਂ ਮੈਂ ਹਾਈਵੇ ਵੱਲੋਂ ਭਾਜੀ ਪੈਟਰੋਲਿੰਗ ਸੁਪਰਵਾਈਜ਼ਰ ਹਾਂ ਤੇ ਮੌਕੇ ਤੇ ਪਹੁੰਚ ਕੇ ਵੇਖਿਆ, ਉਹਨਾਂ ਨੂੰ ਹੁਣੇ ਭੇਜਿਆ ਜੀ, ਐਂਬੂਲੈਂਸ ਇੱਥੇ ਖੜੀ ਸੀਗੀ, ਉਹਨਾਂ ਭੇਜਤਾ ਜੀ ਹਸਪੀਟਲ।
ਹਾਈਵੇ ਵੱਲੋਂ?
ਹਾਂਜੀ।
ਵਾਕਿਆ ਹੋਇਆ ਜਿਹੜਾ ਇੱਥੇ ਐਕਸੀਡੈਂਟ ਹੋਇਆ ਵਾ
ਭਾਜੀ, ਸਾਨੂੰ ਸਾਨੂੰ ਇੱਕ ਸੌ ਅੱਠ ਤੇ ਕਾਲ ਆਈ ਸੀ ਕਿ K F C K F C ਲਾਗੇ ਨਾ ਐਕਸੀਡੈਂਟ ਹੋਇਆ ਵਾ ਤੇ ਆਪਾਂ ਉੱਥੋਂ ਗੱਡੀ ਲੈ ਕੇ ਆਏ ਆ ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਅਹ, ਗੱਡੀ ਆ ਰਹੀ ਸੀ ਪਠਾਨਕੋਟ ਵਾਲੀ ਸਾਈਡ ਤੋਂ ਤੇ ਉਹ ਫੁੱਟ ਟਰੱਕ ਨਾਲ ਵੱਜੀ ਹੈ ਗੱਡੀ ਤੇ ਗੱਡੀ ਪਲਟ ਗਈ ਆ, ਜਿਹਦੇ ਵਿੱਚ ਦੋ ਤੋਂ ਤਿੰਨ ਪੇਸ਼ੈਂਟ ਸੀ। ਉਹ ਆਪਾਂ ਨੂੰ ਫਸਟ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਅਹ, ਸਰਕਾਰੀ ਸਿੰਘ ਹਸਪੀਟਲ ਲੈ ਕੇ ਜਾ ਰਹੇ ਆਪਾਂ।
ਉਹਦਾ ਬਚ ਗਿਆ ਤੈਨੂੰ?
ਹਾਂ, ਉਹਦਾ ਬਚਾਅ ਆ।